ਜੰਮੂ ਕਸ਼ਮੀਰ ਦੇ ਪੁੰਛ ਦੇ ਵਿੱਚ ਬੁੱਧਵਾਰ ਨੂੰ ਸ਼ਹੀਦ ਹੋਏ ਹਰਿਆਣਾ ਦੇ ਲਾਂਸ ਨਾਇਕ ਦਿਨੇਸ਼, ਜੋ ਕਿ ਅੰਤਮ ਸਫ਼ਰ ਤੇ ਨੇ, ਤਾਂ ਉਹਨਾਂ ਦੀ ਮ੍ਰਿਤਕ ਦੇਹ ਘਰ ਪਹੁੰਚੀ ਤਾਂ ਨਮ ਅੱਖਾਂ ਦੇ ਨਾਲ ਉਹਨਾਂ ਨੂੰ ਅੰਤਮ ਵਿਦਾਈ ਦਿੱਤੀ ਗਈ ਹੈ। ਦੱਸ ਦਈਏ ਕਿ ਇਸ ਦਰਮਿਆਨ ਹਰ ਇੱਕ ਅੱਖ ਨਮ ਨਜ਼ਰ ਆਈ ਹੈ। ਉਹਨਾਂ ਦੇ ਅੰਤਿਮ ਦਰਸ਼ਨਾਂ ਦੇ ਲਈ ਵੱਡੀ ਗਿਣਤੀ ਦੇ ਵਿੱਚ ਲੋਕ ਉਮੜੇ ਨੇ। ਤਾਂ ਦੱਸ ਦਈਏ ਕਿ ਆਪਰੇਸ਼ਨ ਸਿੰਦੂਰ ਦੀ ਬੌਖਲਾਹਟ ਦੇ ਵਿੱਚ ਆਇਆ ਪਾਕਿਸਤਾਨ, ਜਿਸ ਦੇ ਵੱਲੋਂ ਬੁੱਧਵਾਰ ਸਵੇਰੇ ਪੁੰਛ ਦੇ ਵਿੱਚ ਕਈ ਇਲਾਕਿਆਂ 'ਚ ਫਾਇਰਿੰਗ ਕੀਤੀ ਗਈ। ਪਾਕਿਸਤਾਨ ਦੇ ਇਸ ਨਾਪਾਕ ਹਰਕਤ ਦਾ ਜਵਾਬ ਦਿੰਦਿਆਂ ਲਾਂਸ ਨਾਇਕ ਦਿਨੇਸ਼ ਤੇ ਉਹਨਾਂ ਦੇ ਚਾਰ ਸਾਥੀ ਜਿਹੜੇ ਨੇ, ਉਹਨਾਂ ਨੇ ਮੋਰਚਾ ਸੰਭਾਲਿਆ ਤੇ ਇਸੇ ਦਰਮਿਆਨ ਪਾਕਿਸਤਾਨੀ ਸੈਨਿਕਾਂ ਦੀਆਂ ਗੋਲੀਆਂ ਦਾ ਉਹ ਜਵਾਬ ਦੇ ਰਹੇ ਸਨ ਕਿ ਇਸ ਦਰਮਿਆਨ ਦਿਨੇਸ਼ ਤੇ ਉਹਨਾਂ ਦੇ ਚਾਰ ਸਾਥੀ ਜ਼ਖਮੀ ਹੁੰਦੇ ਨੇ, ਜਿਨ੍ਹਾਂ ਨੂੰ ਆਰਮੀ ਹਸਪਤਾਲ ਲਿਆਂਦਾ ਗਿਆ ਤੇ ਡਾਕਟਰਾਂ ਦੇ ਵੱਲੋਂ ਦਿਨੇਸ਼ ਨੂੰ ਮ੍ਰਿਤ ਐਲਾਨ ਦਿੱਤਾ ਗਿਆ। ਸ਼ਹੀਦ ਹੋ ਗਏ ਦਿਨੇਸ਼। ਦੱਸ ਦਈਏ ਕਿ ਦਿਨੇਸ਼ ਦੇ ਦੋ ਸਕੇ ਭਰਾ ਵੀ ਸੈਨਾ ਦੇ ਵਿੱਚ ਨੇ, ਇਹਨਾਂ ਦੇ ਵਿੱਚੋਂ ਇੱਕ ਜੰਮੂ ਦੇ ਵਿੱਚ ਤੈਨਾਤ ਹੈ। ਤਾਂ ਸ਼ਹੀਦ ਦੇ ਪਿਤਾ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਸਾਡਾ ਇੱਕ ਪੁੱਤ ਸ਼ਹੀਦ ਹੋਇਆ ਹੈ, ਭਾਰਤ ਮਾਤਾ ਦੇ ਲਈ ਦੋ ਪੁੱਤ ਹੋਰ ਨੇ। ਤਾਂ ਹਰ ਇੱਕ ਅੱਖ ਨਮ ਨਜ਼ਰ ਆਈ, ਜਿੱਥੇ ਜਵਾਨ ਦੇ ਪਿਤਾ ਦਾ ਇਹ ਕਹਿਣਾ ਹੈ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਆਰਮੀ 'ਚ ਭਰਤੀ ਹੋਇਆ, ਗਿਆਰਾਂ ਸਾਲਾਂ ਦੇ ਵਿੱਚ ਦਿਨੇਸ਼ ਦੀ ਪੋਸਟਿੰਗ ਦੇਸ਼ ਦੇ ਕਈ ਰਾਜਾਂ ਦੇ ਵਿੱਚ ਹੋਈ। ਇਨ ਦਿਨੋਂ ਜੰਮੂ ਦੇ ਪੁੰਛ ਇਲਾਕੇ ਦੇ ਵਿੱਚ ਸੀ, ਜਿੱਥੇ ਉਸ ਨੇ ਸ਼ਹਾਦਤ ਪ੍ਰਾਪਤ ਕੀਤੀ ਹੈ। ਤਾਂ ਦਿਨੇਸ਼ ਆਪਣੇ ਪਰਿਵਾਰ ਦੇ ਵਿੱਚ ਪੰਜ ਭਰਾਵਾਂ ਤੋਂ ਸਭ ਤੋਂ ਵੱਡਾ ਹੈ। ਦੋ ਛੋਟੇ ਭਰਾ ਦੱਸਿਆ ਜਾ ਰਿਹਾ ਹੈ ਕਿ ਉਹ ਵੀ ਅਗਨੀਵੀਰ ਯੋਜਨਾ ਦੇ ਤਹਿਤ ਸੈਨਾ ਦੇ ਵਿੱਚ ਭਰਤੀ ਹੋਏ ਨੇ। ਤਾਂ ਇਸ ਦਰਮਿਆਨ ਹਰ ਇੱਕ ਅੱਖ ਨਮ ਜ਼ਰੂਰ ਨਜ਼ਰ ਆਈ ਹੈ। ਸ਼ਹੀਦ ਦੀ ਪਤਨੀ, ਜੋ ਕਿ ਵਕੀਲ ਹੈ, ਤਾਂ ਪਰਿਵਾਰ ਦੇ ਨਾਲ ਪਲਵਲ ਦੇ ਵਿੱਚ ਰਹਿੰਦੀ ਹੈ। ਪਤੀ ਦੀ ਸ਼ਹਾਦਤ ਤੋਂ ਬਾਅਦ ਉਸ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਦੋ ਬੱਚੇ ਹੈ, ਇੱਕ ਪੁੱਤ ਤੇ ਇੱਕ ਧੀ ਹੈ। ਤਾਂ ਪਰਿਵਾਰ ਇਸ ਵੇਲੇ ਜਿਹੜਾ ਕਾਫੀ ਗਮਗੀਨ ਮਾਹੌਲ ਦੇ ਵਿੱਚ ਹੈ ਤੇ ਨਮ ਅੱਖਾਂ ਦੇ ਨਾਲ ਜਵਾਨ ਨੂੰ ਅੰਤਮ ਵਿਦਾਈ ਦਿੱਤੀ ਗਈ ਹੈ।
मेरा बे, मेरा बेटा फौज में था, वो इस कश्मीर में उसने वो दिया है और मुझे इस बात का गर्व है और मेरा गा, गांव भी पूरा इसका वो उठा रहा है। मैं जो कहूँ मेरे पोते हैं, ये छोटे छोटे हैं और इनके और इसके भाई भी दो लोग फौज में हैं, उनकी कोई शादी नहीं हुई है और वो अग्निवीर में है।
आपको कब पता चला कि?
मुझे पता लगा जी, मैं यहाँ नहीं था जी, मुझे पता कोई ऐसे ग्यारह बजे लगा कि ऐसे ऐसे उनका ऑपरेशन हो रहा है।
तो शाम को मुझे चार बजे पता लगी, जब मैं घर आया तो वो डेड बॉडी।
शहीद हो गए।
सही।
अब आर्मी वालों ने क्या बताया, कब तक के शहीद का शव यहाँ पहुंचेगा?
ये बता रहे हैं जी कि कम से कम डेढ़ दो बजे के बीच में पहुंचेगा।
आपको पता है कब भर्ती हुए थे वो?
वो भर्ती हुआ है सन चौदह में हुआ था ये।
कंडीशन, युद्ध के मैदान में कंडीशन खराब है, हालात खराब चल रहे हैं उधर और युद्ध की भी संभावना है।
गांव में किस तरह का माहौल है, कब पार्थिव शरीर लाया जाएगा, क्या जानकारी दी गई आर्मी की तरफ से?
मेरी बात हुई उनसे, वो बोले कि जो शरीर है उनका दो बजे के बाद पहुंचेगा।
परिवार में कौन कौन लोग हैं उसके, कितने भाई बहन हैं, कितने बेटी हैं?
हम पांच भाई, एक बहन, मम्मी पापा, उनकी घरवाली, दो बच्चे।
पेट में ही बच्चा?
उनके पेट में एक बच्चा पेट में है।
पत्नी क्या करती है?
पत्नी कोर्ट में थी।
और क्या कहना चाहोगे, शहादत हुई है, तरह का गमगीन माहौल है गांव में?
गांव में बहुत शोक का माहौल है और सभी उसका शोक कर रहे हैं और उस शांति के लिए।
परिवार में और कितने फौजी हैं भाई आपके?
परिवार में हम टोटल छह भाई फौज में हैं।
टोटल कितने?
छह भाई फौज में हैं, भाई को जोड़ के हम पांच है उसका।